ਪੰਜਾਬੀ ਸੱਭਿਆਚਾਰ ਨੂੰ ਪਿਆਰ ਕਰਨ ਵਾਲੇ ਸਾਰੇ ਸਰੋਤਿਆਂ ਦਾ ਸਾਡੇ ਇਸ ਚੈਨਲ ਤੇ ਨਿੱਘਾ ਸਵਾਗਤ ਹੈ। ਅਸੀਂ ਹਾਜ਼ਰ ਹਾਂ ਦੋਵੇਂ ਭੈਣਾਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ। ਸਾਨੂੰ ਉਮੀਦ ਹੈ ਕਿ ਤੁਸੀਂ ਸਾਡੀ ਦੋਵਾਂ ਭੈਣਾਂ ਦੀ ਹਾਜ਼ਰੀ ਜ਼ਰੂਰ ਕਬੂਲ ਕਰੋਗੇ, ਸਾਡੇ ਦੁਆਰਾ ਗਾਏ ਲੋਕ ਗੀਤ ਨੂੰ ਸੁਣੋਗੇ, ਆਪਣੇ ਬੱਚਿਆਂ ਤੱਕ ਪਹੁੰਚਾਓਗੇ, ਤਾਂ ਜੋ ਜਿਹੜਾ ਇਹ ਖੁਰ ਰਿਹਾ ਖਜ਼ਾਨਾ ਤੇ ਉਸ ਨੂੰ ਸਾਂਭ ਸੰਭਾਲ ਉਸ ਦੀ ਸਾਂਭ ਸੰਭਾਲ ਕਰੋਗੇ। ਤੇ ਅੱਜ ਵਾਲਾ ਲੋਕ ਗੀਤ ਜਿਹੜਾ ਹੈ, ਚਰਖੇ ਨੂੰ ਮੁੱਖ ਰੱਖ ਕੇ ਅਸੀਂ ਇਹ ਲੋਕ ਗੀਤ ਤਿਆਰ ਕੀਤਾ। ਤੇ ਆਜੋ ਆਪਾਂ ਰਲ ਮਿਲ ਕੇ ਅੱਜ ਵਾਲੇ ਲੋਕ ਗੀਤ ਦਾ ਆਨੰਦ ਮਾਣੀਏ।
ਚਰਖਾ ਮੇਰਾ ਤਰੰਜਣਾ ਦਾ ਸਰਦਾਰ ਨੀ ਮਾਏ, ਚਰਖਾ ਮੇਰਾ ਤਰੰਜਣਾ ਦਾ ਸਰਦਾਰ ਨੀ ਮਾਏ। ਜੀਨੇ ਬੀੜਿਆ ਉਹ ਤੋਂ ਜਾਵਾਂ ਬਲਿਹਾਰ ਨੀ ਮਾਏ, ਜੀਨੇ ਬੀੜਿਆ ਉਹ ਤੋਂ ਜਾਵਾਂ ਬਲਿਹਾਰ ਨੀ ਮਾਏ। ਚਰਖਾ ਮੇਰਾ ਤਰੰਜਣਾ ਦਾ ਸਰਦਾਰ ਨੀ ਮਾਏ, ਚਰਖਾ ਮੇਰਾ ਤਰੰਜਣਾ ਦਾ ਸਰਦਾਰ ਨੀ ਮਾਏ। ਤਰਖਾਣਾ ਘੜਿਆ ਦਿੱਤਾ ਏ ਠੋਕ ਸਵਾਰ ਨੀ ਮਾਏ, ਤਰਖਾਣਾ ਘੜਿਆ ਦਿੱਤਾ ਏ ਠੋਕ ਸਵਾਰ ਨੀ ਮਾਏ। ਚਰਖਾ ਮੇਰਾ ਤਰੰਜਣਾ ਦਾ ਸਰਦਾਰ ਨੀ ਮਾਏ, ਚਰਖਾ ਮੇਰਾ ਤਰੰਜਣਾ ਦਾ ਸਰਦਾਰ ਨੀ ਮਾਏ। ਚਾਚੀ ਨੇ ਬੰਨੀਆਂ ਚਰਮਖਾਂ, ਦਿੱਤਾ ਪਾਬੋ ਨੇ ਤਕਲਾ ਸਵਾਰ ਨੀ ਮਾਏ। ਚਾਚੀ ਨੇ ਬੰਨੀਆਂ ਚਰਮਖਾਂ, ਦਿੱਤਾ ਪਾਬੋ ਨੇ ਤਕਲਾ ਸਵਾਰ ਨੀ ਮਾਏ। ਚਰਖਾ ਮੇਰਾ ਤਰੰਜਣਾ ਦਾ ਸਰਦਾਰ ਨੀ ਮਾਏ, ਚਰਖਾ ਮੇਰਾ ਤਰੰਜਣਾ ਦਾ ਸਰਦਾਰ ਨੀ ਮਾਏ। ਮਾਂ ਨੇ ਸੀਤੀਆਂ ਗੁੱਡੀਆਂ, ਸੁਨਿਆਰੇ ਘੜਿਆ ਹਾਰ ਨੀ ਮਾਏ। ਮਾਂ ਨੇ ਸੀਤੀਆਂ ਗੁੱਡੀਆਂ, ਸੁਨਿਆਰੇ ਘੜਿਆ ਹਾਰ ਨੀ ਮਾਏ। ਚਰਖਾ ਮੇਰਾ ਤਰੰਜਣਾ ਦਾ ਸਰਦਾਰ ਨੀ ਮਾਏ। ਚਰਖਾ ਮੇਰਾ ਤਰੰਜਣਾ ਦਾ ਸਰਦਾਰ ਨੀ ਮਾਏ। ਕੌਣ ਤਾਂ ਖੇਲੂ ਗੁੱਡੀਆਂ ਤੇ ਕਿਹੜੀ ਪੈਨੂੰ ਹਾਰ ਨੀ ਮਾਏ। ਕੌਣ ਤਾਂ ਖੇਲੂ ਗੁੱਡੀਆਂ ਤੇ ਕਿਹੜੀ ਪੈਨੂੰ ਹਾਰ ਨੀ ਮਾਏ। ਚਰਖਾ ਮੇਰਾ ਤਰੰਜਣਾ ਦਾ ਸਰਦਾਰ ਨੀ ਮਾਏ। ਚਰਖਾ ਮੇਰਾ ਤਰੰਜਣਾ ਦਾ ਸਰਦਾਰ ਨੀ ਮਾਏ। ਕੌਣ ਤਾਂ ਕੱਤੂ ਚਰਖਾ, ਕੌਣ ਪਾਊ ਤੰਦ ਹੁਲਾਰ ਨੀ ਮਾਏ। ਕੌਣ ਤਾਂ ਕੱਤੂ ਚਰਖਾ, ਕੌਣ ਪਾਊ ਤੰਦ ਹੁਲਾਰ ਨੀ ਮਾਏ। ਚਰਖਾ ਮੇਰਾ ਤਰੰਜਣਾ ਦਾ ਸਰਦਾਰ ਨੀ ਮਾਏ। ਚਰਖਾ ਮੇਰਾ ਤਰੰਜਣਾ ਦਾ ਸਰਦਾਰ ਨੀ ਮਾਏ। ਭਤੀਜੀਆਂ ਖੇਲਣ ਗੁੱਡੀਆਂ, ਮੇਰੀ ਭੂਆ ਪੈਨੂੰ ਹਾਰ ਨੀ ਮਾਏ। ਭਤੀਜੀਆਂ ਖੇਲਣ ਗੁੱਡੀਆਂ, ਮੇਰੀ ਭੂਆ ਪੈਨੂੰ ਹਾਰ ਨੀ ਮਾਏ। ਚਰਖਾ ਮੇਰਾ ਤਰੰਜਣਾ ਦਾ ਸਰਦਾਰ ਨੀ ਮਾਏ। ਚਰਖਾ ਮੇਰਾ ਤਰੰਜਣਾ ਦਾ ਸਰਦਾਰ ਨੀ ਮਾਏ। ਪਾਬੋ ਕਤੂ ਚਰਖਾ ਪਾਵੇਗੀ ਤੰਦ ਹੁਲਾਰ ਨੀ ਮਾਏ। ਪਾਬੋ ਕਤੂ ਚਰਖਾ ਪਾਵੇਗੀ ਤੰਦ ਹੁਲਾਰ ਨੀ ਮਾਏ। ਚਰਖਾ ਮੇਰਾ ਤਰੰਜਣਾ ਦਾ ਸਰਦਾਰ ਨੀ ਮਾਏ। ਚਰਖਾ ਮੇਰਾ ਤਰੰਜਣਾ ਦਾ ਸਰਦਾਰ ਨੀ ਮਾਏ। ਹੁਣ ਮੈਂ ਹੋਈ ਵਿਦਿਆ ਦੇ ਮੈਨੂੰ ਮਨੋਂ ਵਿਸਾਰ ਨੀ ਮਾਏ। ਹੁਣ ਮੈਂ ਹੋਈ ਵਿਦਿਆ ਦੇ ਮੈਨੂੰ ਮਨੋਂ ਵਿਸਾਰ ਨੀ ਮਾਏ।
ਚਰਖਾ ਮੇਰਾ ਤਰੰਜਣਾ ਦਾ ਸਰਦਾਰ ਨੀ ਮਾਏ, ਚਰਖਾ ਮੇਰਾ ਤਰੰਜਣਾ ਦਾ ਸਰਦਾਰ ਨੀ ਮਾਏ।
ਹਾਂਜੀ ਦੋਸਤੋ, ਇਹ ਸੀ ਖੂਬਸੂਰਤ ਲੋਕ ਗੀਤ ਜੋ ਅਸੀਂ ਤੁਹਾਡੇ ਰੂਬਰੂ ਕੀਤਾ, ਚਰਖਾ ਮੇਰਾ ਤਰੰਜਣਾ ਦਾ ਸਰਦਾਰ ਨੀ ਮਾਏ। ਤੇ ਸਾਨੂੰ ਉਮੀਦ ਹੈ ਕਿ ਸਾਡੇ ਦੁਆਰਾ ਗਾਇਆ ਇਹ ਲੋਕ ਗੀਤ ਤੁਹਾਡੇ ਦਿਲ ਤੱਕ ਜ਼ਰੂਰ ਖੁਸ਼ੀ ਪਹੁੰਚਾਊਗਾ।
ਸਾਡੇ ਤਾਂ ਦਿਲ ਨੂੰ ਜ਼ਰੂਰ ਇਸ ਗੀਤ ਨੇ ਮਤਲਬ ਟੁੰਬਿਆ, ਕਿਉਂਕਿ ਸਾਨੂੰ ਪੁਰਾਣੀਆਂ ਯਾਦਾਂ ਸਾਰੀਆਂ ਯਾਦ ਆ ਗਈਆਂ ਗੀਤ ਗਾ ਕੇ।
ਸਾ- ਜਦੋਂ ਕੁੜੀਆਂ ਇਕੱਠੀਆਂ ਹੋ ਕੇ ਕੱਤਦੀਆਂ ਹੁੰਦੀਆਂ ਸੀ, ਬੇਸ਼ੱਕ ਅਸੀਂ ਜ਼ਿਆਦਾ ਨਹੀਂ ਦੇਖਿਆ ਪਰ ਥੋੜ੍ਹਾ ਬਹੁਤਾ ਅਸੀਂ ਨੇ ਦੇਖਿਆ, ਮਹਿਸੂਸ ਕੀਤਾ ਤੇ ਅਸੀਂ ਉਹਨਾਂ ਦਿਨਾਂ ਦੀ ਫਿਰ ਉਡੀਕ ਕਰਦੇ ਹਾਂ ਕਿ ਕਾਸ਼ ਉਹ ਦਿਨ ਜਿਹੜੇ ਹੈਗੇ ਨੇ ਵਾਪਸ ਆ ਜਾਣ ਤੇ ਅਸੀਂ ਵੀ ਇਕੱਠੀਆਂ ਬੈਠੀਏ ਤੇ ਸਾਡੇ ਬੱਚੇ ਵੀ ਇਕੱਠੇ ਬੈਠਣ, ਨਿੰਮਾਂ ਥੱਲੇ ਬੈਠਣ ਤੇ ਤਰੰਜਣਾ ਲਾਉਣ, ਇਕੱਠੀਆਂ ਹੋ ਕੇ ਕੱਤਣ ਕੱਢਣ ਤੇ ਹੱਸਣ ਖੇਡਣ ਤੇ ਸਾਰੀਆਂ ਜਿਹੜੀਆਂ ਪੰਜਾਬ ਦੀਆਂ ਕੁੜੀਆਂ ਖੁਸ਼ੀ ਵਸਣ। ਤੇ ਸਾਨੂੰ ਉਮੀਦ ਹੈ ਕਿ ਤੁਹਾਨੂੰ ਇਹ ਸਾਡੇ ਦੁਆਰਾ ਗਾਇਆ ਲੋਕ ਗੀਤ ਜ਼ਰੂਰ ਪਸੰਦ ਆਇਆ ਹੋਵੇਗਾ। ਜੇਕਰ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਅਖੀਰ ਦੇ ਵਿੱਚ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।